ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਨਾਲ ਜੁੜੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਆਸ ਕਰਦਾ ਤੁਸੀਂ ਸਭ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਬੀਤੇ ਦਿਨੀ ਤੁਸੀਂ ਵੇਖਿਆ ਹੋਣਾ ਕਿ ਇੱਕ socialmedia ਤੇ ਪੋਸਟ ਪੈਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬੀ ਡਰਾਈਵਰ ਨੂੰ ਦਿੱਲੀ ਤੋਂ ਆਉਂਦੇ ਹੋਏ ਕਿਵੇਂ ਘੇਰਿਆ ਗਿਆ ਤੇ ਕਿਸ ਤਰੀਕੇ ਨਾਲ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਇਹ ਵੀਡੀਓ ਬੜੀ ਲਾਜ਼ਮੀ ਹੈ। ਜਿਹੜੇ ਸਾਡੇ ਪੰਜਾਬੀ ਡਰਾਈਵਰ ਜਾਂ ਪੰਜਾਬੀ ਨੌਜਵਾਨ ਦਿੱਲੀ ਏਅਰਪੋਰਟ ਤੇ ਆਪਣੇ ਰਿਸ਼ਤੇਦਾਰਾਂ ਨੂੰ ਲੈਣ ਜਾਂਦੇ ਨੇ, ਕਈ ਡਰਾਈਵਰ ਵੀਰ ਜਾਂ ਆਮ ਜਿਹੜੇ ਸਾਡੇ ਪੰਜਾਬੀ ਨੌਜਵਾਨ ਹੈ ਰਾਤ ਬਰਾਤੇ ਉੱਥੋਂ ਚੱਲ ਪੈਂਦੇ ਨੇ, ਕਿਸ ਤਰੀਕੇ ਦੇ ਨਾਲ ਜਿਹੜੇ ਉੱਥੋਂ ਲਟੇਰੇ ਨੇ ਕਿਵੇਂ ਘੇਰਦੇ ਨੇ। ਬੀਤੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਕਿ ਚਿਮਨੇ ਵਾਲਾ ਜ਼ਿਲ੍ਹਾ ਫਾਜ਼ਿਲਕਾ ਦਾ ਇੱਕ ਪਿੰਡ ਪੈਂਦਾ, ਉੱਥੋਂ ਇੱਕ ਬਜ਼ੁਰਗ ਮਾਤਾ ਨੂੰ ਪਰਿਵਾਰਕ ਲੈਣ ਜਾਂਦੇ ਨੇ ਤੇ ਰਸਤੇ ਦੇ ਵਿੱਚ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਲਟੇਰਿਆਂ ਵੱਲੋਂ ਘੇਰਿਆ ਜਾਂਦਾ। ਇਹ ਵੀਡੀਓ ਬੜੀ ਖਾਸ ਹੈ ਡਰਾਈਵਰ ਵੀਰਾਂ ਦੇ ਵੀ ਲਈ ਤੇ ਜਿਹੜੇ ਪੰਜਾਬੀ ਨੌਜਵਾਨ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਆਪਣੇ ਨੇੜ ਦੇ ਸੰਬੰਧੀ ਰਿਸ਼ਤੇਦਾਰਾਂ ਨੂੰ ਏਅਰਪੋਰਟ ਤੋਂ ਲੈਣ ਜਾਂਦੇ ਨੇ। ਪੂਰਾ ਮਾਮਲਾ ਕੀ ਸੀ, ਹਾਦਸਾ ਕਿਸ ਤਰ੍ਹਾਂ ਵਾਪਰਿਆ, ਮੇਰੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਮਾਸਟਰ ਜੀ ਠੀਕ ਠਾਕ ਹੋ ਤੁਸੀਂ?
ਐ ਵਧੀਆ, ਚੜ੍ਹਦੀ ਕਲਾ ਪੁੱਤ। ਧੰਨਵਾਦ ਪਹਿਲਾਂ ਲੋਕ ਰਾਏ ਚੈਨਲ ਦਾ, ਜਿਹੜੇ ਇਸ ਦੀ ਦੁੱਖ ਦੀ ਘੜੀ ਦੇ ਵਿੱਚ ਸਾਡੇ ਕੋਲ ਆਏ ਆ, ਇਹ ਦੁੱਖ ਵੰਡਾਉਣ ਆਏ ਆ ਤੇ ਨੌਜਵਾਨਾਂ ਨੂੰ ਆਗਾਜ਼ ਕਰਨ ਆਏ ਆ ਵੀ ਆਹ ਵਾਪਰਿਆ, ਪਰਮਾਤਮਾ ਕਰੇ ਇਹ ਕਿਸੇ ਹੋਰ ਨਾਲ ਨਾ ਵਾਪਰੇ।
ਬਿਲਕੁਲ, ਕਿਉਂਕਿ ਸਾਡੇ ਕਾਫੀ ਜਿਹੜੇ ਡਰਾਈਵਰ ਨੇ ਉਹ ਰਾਤ ਬਰਾਤੇ ਉੱਧਰੋਂ ਚੱਲਦੇ ਨੇ, ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਜੇ ਕਿ ਕਿਸ ਤਰੀਕੇ ਦੇ ਨਾਲ ਉਹ ਲੁੱਟਦੇ ਨੇ, ਕਿਸ ਤਰੀਕੇ ਦੇ ਨਾਲ ਘੇਰ ਕੇ ਸਾਡੇ ਪੰਜਾਬੀ ਜਿਹੜੇ ਉੱਧਰੋਂ ਰਾਤ ਨੂੰ ਵਿਦੇਸ਼ਾਂ 'ਚ ਉਤਰਦੇ ਨੇ, ਵਾਪਸ ਪੰਜਾਬ ਆਉਂਦੇ ਨੇ, ਕਿਸ ਤਰੀਕੇ ਨਾਲ ਲੁੱਟਦੇ ਨੇ। ਅੱਛਾ ਮਾਤਾ ਜੀ, ਤੁਸੀਂ ਗਏ ਸੀ ਬਾਹਰ?
ਹਾਂਜੀ, ਮੈਂ ਗਈ ਸੀ ਪੁੱਤ ਬਾਹਰ।
ਕਿਹੜੇ ਥਾਂ ਗਏ ਸੀ ਤੁਸੀਂ?
ਆਸਟ੍ਰੇਲੀਆ, ਬ੍ਰਿਸਬੇਨ।
ਅੱਛਾ, ਤੁਸੀਂ ਰਾਤ ਨੂੰ ਉੱਥੇ ਉਤਰੇ?
ਹਾਂਜੀ। ਹਾਂਜੀ, ਰਾਤ ਨੂੰ 11:30 ਵਜੇ ਉੱਥੇ ਉਤਰੇ ਜੀ।
ਅੱਛਾ ਜੀ।
ਹਾਂ, ਨਿਕਲਦਿਆਂ ਕਰਦਿਆਂ ਸਾਨੂੰ 1:15 ਹੋ ਗਿਆ।
ਏਅਰਪੋਰਟ ਤੋਂ?
ਏਅਰਪੋਰਟ ਤੋਂ ਬਾਹਰ ਆਉਂਦਿਆਂ ਕਰਦਿਆਂ।
ਅੱਛਾ ਜੀ।
ਜਿਹੜੀ ਕੋਈ ਕਾਰਵਾਈ ਹੁੰਦੀ ਉਹ ਹੁੰਦਿਆਂ ਕਰਦਿਆਂ। ਉਦੋਂ ਸਾਡੇ ਇਹ ਗਏ ਆ ਮੈਨੂੰ ਲੈਣ ਅਤੇ ਸਾਡਾ ਡਰਾਈਵਰ ਸੀ।
ਅੱਛਾ ਜੀ।
ਇੱਕ ਹੋਰ ਜੀ ਗੱਲ ਤੁਹਾਨੂੰ ਨਾਲ ਦੱਸਣੀ ਬਣਦੀ ਆ, ਕਿਉਂਕਿ ਜਦੋਂ ਅਸੀਂ ਬ੍ਰਿਸਬੇਨ ਏਅਰਪੋਰਟ 'ਤੇ ਆਏ, ਇੱਕ ਮਲੋਟ ਦਾ ਵੀ ਇੱਕ ਆਦਮੀ, ਅਸੀਂ ਬਿਲਕੁਲ ਉਹਨੂੰ ਨਹੀਂ ਜਾਣਦੇ ਸੀ।
ਜੀ। ਅੱਛਾ ਜੀ। ਹੂੰ
ਉੱਥੇ ਸਾਡੀਆਂ ਗੱਲਾਂ ਬਾਤਾਂ ਹੋਈਆਂ ਮੇਰੇ ਬੇਟੇ ਨਾਲ।
ਹੂੰ
ਉਹ ਆਦਾ ਵੀ ਮੇਰੇ ਘਰ ਦੇ ਮੈਨੂੰ ਲੈਣ ਆਉਣਗੇ, ਜੇ ਤੁਸੀਂ ਮੈਨੂੰ ਤੁਹਾਡਾ ਜਿਹੜੇ ਆਉਣਗੇ ਤੁਹਾਡਾ ਪਰਿਵਾਰ ਮੈਨੂੰ ਨਾਲ ਲੈ ਜੇ ਤਾਂ ਕੋਈ ਇਤਰਾਜ਼ ਤਾਂ ਨਹੀਂ?
ਹੂੰ ਹੂੰ ਹੂੰ
ਅਸੀਂ ਆਖਿਆ ਅਸੀਂ ਲੈ ਜਾਂਗੇ। ਉਹ ਵੀ ਵਿਚਾਰਾ ਸਾਡੇ ਨਾਲ ਮਾਰਿਆ ਜਾਣਾ ਸੀ, ਸਾਡੇ ਵਰਗਾ ਬਜ਼ੁਰਗ ਹੀ ਉਹ ਸੀ।
ਜੀ। ਹੂੰ
ਚਲੋ ਅਸੀਂ ਤਿੰਨ, ਅਸੀਂ ਦੋ, ਅਸੀਂ ਸਾ, ਤੀਜਾ ਉਹ ਸੀ, ਚੌਥਾ ਸਾਡਾ ਡਰਾਈਵਰ ਸੀ।
ਹੂੰ
ਅਸੀਂ 1 ਵਜੇ ਬਾਹਰ ਆਏ ਹਾਂ, 1:15 ਸਾਡੀ ਗੱਡੀ ਉੱਥੋਂ ਤੁਰੀ ਹੈ ਦਿੱਲੀਓਂ।
ਜੀ ਜੀ।
ਅਸੀਂ ਸਵਾ ਘੰਟੇ ਦੇ ਵਿੱਚ ਮੰਨਤ ਢਾਬੇ 'ਤੇ ਪਹੁੰਚ ਗਏ।
ਜੀ।
ਉੱਥੇ ਪਹੁੰਚ ਕੇ ਅਸੀਂ ਕਿਹਾ ਨਾਲੇ ਥੋੜ੍ਹੀ ਰੈਸਟ ਕਰ ਲਈਏ, ਨਾਲੇ ਥੋੜ੍ਹਾ ਮੋਟਾ ਕੁਛ ਖਾ ਪੀ ਲਈਏ।
ਹੂੰ ਹੂੰ
ਚਲੋ ਉੱਥੇ ਅਸੀਂ ਬੈਠੇ ਹਾਂ, ਸਾਨੂੰ ਘੰਟਾ ਡੇਢ ਘੰਟਾ ਆਪਾਂ ਨੂੰ ਹਾਂਜੀ ਇੰਨਾ ਕੁ ਲੱਗਿਆ।
ਲੱਗ ਗਿਆ ਹੋਣਾ, ਘੰਟਾ ਕੁ ਤਾਂ ਲੱਗ ਗਿਆ ਹੋਣਾ।
ਮੈਨੂੰ ਇਹ ਸ਼ੱਕ ਆ ਵੀ ਸਾਡੇ ਨਾਲ ਵਾਲੇ ਟੇਬਲ 'ਤੇ ਦੋ ਮੁੰਡੇ ਆਏ, ਨੌਜਵਾਨ ਮੁੰਡੇ ਸੀ।
ਹੂੰ
ਉਹਨਾਂ ਨੇ ਆਏ ਆ, ਜਦੋਂ ਉਹ ਆਪਸ ਵਿੱਚ ਗੱਲਬਾਤ ਕਰੀ ਜਾਂਦੇ, ਐਨੇ ਇੱਕ ਉਹਨਾਂ 'ਚ ਮੁੰਡਾ ਬੋਲਦਾ ਵੀ ਉਹ ਵੀ ਆ ਗਏ ਦੂਜੇ ਦੋ, ਉਹ ਦੋ ਮੁੰਡੇ ਹੋਰ ਉਸੇ ਟੇਬਲ 'ਤੇ ਆ ਕੇ ਬੈਠ ਗਏ।
ਅੱਛਾ ਜੀ। ਜਦੋਂ ਤੁਸੀਂ ਮਨ ਢਾਬੇ ਤੇ ਸੀ?
ਹਾਂਜੀ ਹਾਂਜੀ, ਪਰ ਸਾਨੂੰ ਡਾਊਟ ਹੈ, ਇਹ ਨਹੀਂ ਅਸੀਂ, ਹਾਂ
ਹਵੇਲੀ ਹਵੇਲੀ ਸੀ ਢਾਬਾ, ਹਵੇਲੀ, ਹਵੇਲੀ
ਹਵੇਲੀ ਸੀ
ਆਹੋ ਜੋ ਵੀ ਮੰਨਤ ਵਾਲਿਆਂ ਦਾ ਹੀ ਆ ਉਹ।
ਹਵੇਲੀ ਸੀ।
ਜੀ। ਜੀ।
ਸਾਨੂੰ ਇਹ ਨਹੀਂ ਪਤਾ ਵੀ ਉਹੀ ਸੀ, ਅਸੀਂ ਤਾਂ ਸਿਰਫ ਉਹ ਜਿਵੇਂ ਆਖਦੇ ਹੁੰਦੇ ਆ ਵੀ ਲਖਤ ਆਪਦਾ ਵੀ ਲਾਉਂਦੇ ਆ। ਹਾਂ, ਉਹ ਜਦੋਂ ਉਹਨਾਂ ਨੇ ਉਹ ਉੱਥੇ ਬੈਠੇ ਰੋਟੀ ਖਾਈ ਜਾਂਦੇ ਆ, ਅਸੀਂ ਆਪਦਾ ਖਾ ਪੀ ਕੇ ਰੈਸਟ ਕਰਕੇ ਤਾਂ ਉੱਥੋਂ ਕਿੰਨੇ ਵਜੇ ਚੱਲ ਪਏ ਆਪਾਂ?
ਮਤਲਬ 3:15, 3 ਦੇ ਆਸੇ ਪਾਸੇ ਹੋਣਾ ਅੰਦਾਜ਼ਾ ਵੀ 3:15 ਹੋਣਾ।
ਹਾਂ
ਇੱਥੇ 2:15 ਪੂਰੇ ਆਏ ਅਸੀਂ, ਕਿਉਂ ਟਾਈਮ ਵੇਖਿਆ ਵੀ ਸਾਨੂੰ ਘੰਟਾ ਲੱਗ ਗਿਆ ਤੇ ਗਾਂਹ ਜਾ ਕੇ ਅਸੀਂ ਉੱਥੇ ਅੰਦਾਜ਼ਾ ਲਾਉਣੇ ਵੀ 3, 3:15 ਦੇ ਵਿੱਚ ਅਸੀਂ ਤੁਰ ਪਏ ਆ।
ਅੱਛਾ, ਮਤਲਬ ਕਿ ਉੱਥੋਂ ਉਸ ਰੈਸਟੋਰੈਂਟ 'ਚ ਹਵੇਲੀ ਤੋਂ ਤੁਸੀਂ ਤੁਰ ਪਏ 3 ਵਜੇ।
ਹਾਂ ਹਾਂ
ਹਾਂ, ਅਸੀਂ 10-20 ਕਿਲੋਮੀਟਰ ਆਏ ਆ, ਜਿਵੇਂ ਆਮ ਡਰਾਈਵਰ ਗੱਡੀ ਚਲਾਉਂਦੇ ਵੀ ਵਧੀਆ ਠੀਕ ਠਾਕ ਸਾਡਾ ਵਧੀਆ ਚੱਲ ਰਿਹਾ ਸੀ, ਲੋਕ ਆਈ ਜਾਈ ਜਾਂਦੀ ਸੀ, ਆਵਾਜਾਈ ਹੈ ਨਾ, ਕੋਈ ਸਾਡੇ ਦਿਲ 'ਚ ਕੋਈ ਗੱਲ ਵੀ ਇਹੋ ਜਿਹੀ ਹੈ ਨਹੀਂ ਸੀ ਵੀ ਸਾਡੇ ਨਾਲ ਕੀ ਭਾਣਾ ਵਰਤਣਾ। ਪਿੱਛੋਂ ਔਰਾ ਗੱਡੀ ਸਾਡੀ ਆ, ਔਰਾ ਗੱਡੀ ਪਿੱਛੋਂ ਆਈ ਹੈ, ਉਹਨੇ ਆ ਕੇ ਸਾਡੇ ਮੂਹਰਲੇ ਟਾਇਰ ਦੇ ਨਾਲ ਬ੍ਰੇਕ ਮਾਰੇ, ਸਾਡੀ ਗੱਡੀ ਨੂੰ ਥੋੜ੍ਹਾ ਮੋਟਾ ਉਹ ਝਟਕਾ ਲੱਗਿਆ।
ਜੀ। ਅੱਛਾ ਜੀ।
ਅਤੇ ਮੈਂ ਆਖਿਆ ਕੀ ਹੋ ਗਿਆ? ਉਹ ਮੁੰਡਾ ਦਾ ਆ ਕੇ ਪਤਾ ਨਹੀਂ ਕੀ ਵੀ ਖਾਧਾ ਪੀਤਾ ਕਿਸੇ ਦਾ, ਆਪਾਂ ਨੂੰ ਐਵੇਂ ਮਾਰਤਾ ਸੀ। ਚੱਲ ਅਸੀਂ ਉਹਨਾਂ ਨੂੰ ਨਾ, ਅਸੀਂ ਉਹਨਾਂ ਨੂੰ ਚੰਗੀ ਨਾ ਮਾੜੀ, ਅਸੀਂ ਉਹਨਾਂ ਨਾਲ ਗੱਲ ਹੀ ਨਹੀਂ ਕੀਤੀ ਪੁੱਤ।
ਜੀ।
ਜਦੋਂ ਉਹ ਉਹਨਾਂ ਨੇ ਉਹਨਾਂ ਦੀ ਗੱਡੀ ਅਜੇ ਰੁਕੀ ਹੈ, ਸਾਡੇ ਡਰਾਈਵਰ ਨੇ ਗੱਡੀ ਅੱਗੇ ਕੱਢ ਲਈ ਹੈ।
ਹੂੰ।
ਅਸੀਂ ਆਖਿਆ ਵੀ ਗਲਤੀ ਨਾਲ ਵੱਲ ਲੱਗ ਗਿਆ ਹੋਣਾ, ਵੀ ਸਾਡੇ ਦਿਲ 'ਚ ਜਦੋਂ ਗੱਲ ਹੀ ਹੈ ਨਹੀਂ ਸੀ ਵੀ ਕੀ ਗਾਂਹ ਹਾਂ ਸਾਡੇ ਨਾਲ ਭਾਣਾ ਵਰਤਣਾ। ਅਸੀਂ ਅਜੇ 1 ਕਿਲੋਮੀਟਰ ਗਏ ਹਾਂ, ਉਹਨਾਂ ਨੇ ਪਿੱਛੋਂ ਭਜਾ ਕੇ ਗੱਡੀ ਸਾਡੇ ਨਾਲ ਰਲਾ ਕੇ ਅਤੇ ਸਾਨੂੰ ਹੱਥ ਦੇ ਤਾ ਵੀ ਗੱਡੀ ਰੋਕ ਲਓ।
ਜੀ।
ਸਾਡੇ ਡਰਾਈਵਰ ਨੇ ਗੱਡੀ ਨੂੰ ਉਹਨਾਂ ਨੇ ਹੱਥ ਦਿੱਤਾ, ਸਾਡੇ ਡਰਾਈਵਰ ਨੇ ਟਾਲ ਦੇ ਕੇ ਗੱਡੀ ਅੱਗੇ ਕੱਢ ਲਈ ਵੀ ਮੈਂ ਨਹੀਂ, ਉਹਨੇ ਰੋਕੀ ਨਹੀਂ।
ਜੀ।
ਫਿਰ ਉਹ ਮੁੰਡਾ ਬੋਲਿਆ, ਲਖਵਿੰਦਰ ਆ ਉਹਦਾ ਨਾਂ, ਵੀ ਤਾਇਆ ਜੀ ਮੈਨੂੰ ਬੰਦੇ ਮਾੜੇ ਲੱਗਦੇ ਐ, ਵੇਖੋ ਹੁਣ ਕੀ ਬਣੂਗਾ ਆਪਣੇ ਨਾਲ, ਰਾਤ ਦਾ ਵੀ ਮਾਮਲਾ ਹੈ ਨਾ। ਇਹ ਆਖਦੇ ਵੀ ਪੁੱਤ ਤੂੰ ਗੱਡੀ ਥੋੜ੍ਹੀ ਜਿਹੀ ਤੇਜ਼ ਚਲਾ ਲਾ। ਉਹ ਮੁੰਡੇ ਨੇ ਗੱਡੀ ਤੇਜ਼ ਚਲਾਈ ਹੈ ਤਾਂ ਸਾਨੂੰ ਅੱਗੋਂ ਇੱਕ ਇਨੋਵਾ ਗੱਡੀ ਹੋਰ ਚੱਲੀ ਹੈ, ਉਹਦੇ 'ਤੇ ਵੀ ਬੈਗ ਰੱਖੇ, ਏਅਰਪੋਰਟ ਤੋਂ ਨਿਕਲੀ ਹੋਣੀ ਆ ਉਹ ਵੀ। ਸਾਨੂੰ ਥੋੜ੍ਹਾ ਸਾਡੇ ਗੱਡੀ ਦੇ ਉੱਪਰ ਵੀ ਬੈਗ ਹੈ ਬੇਟਾ, ਉਹਨਾਂ ਦੀ ਗੱਡੀ ਦੇ ਉੱਪਰ ਵੀ ਇਨੋਵਾ ਵਾਲਿਆਂ ਦੇ ਬੈਗ ਸੀ।
ਤੁਹਾਡੀ ਗੱਡੀ ਦੇ ਉੱਪਰ ਵੀ ਬੈਗ ਲੱਗੇ ਰੱਖੇ ਹੋਏ ਸੀ?
ਸਾਨੂੰ ਥੋੜ੍ਹਾ ਜਿਹਾ ਜਿਵੇਂ ਬੰਦੇ ਨੂੰ ਆਖਦੇ ਡਿੱਗਦੇ ਦਾ ਨੂੰ ਤਿਣਕੇ ਦਾ ਸਹਾਰਾ, ਡੁੱਬਦੇ ਨੂੰ, ਅਸੀਂ ਆਖਿਆ ਵੀ ਅਸੀਂ ਦੋ ਗੱਡੀਆਂ ਹੋ ਗਈਆਂ। ਉਹਨਾਂ ਨੇ ਸਾਡੀ ਗੱਡੀ ਨੂੰ ਕ੍ਰੋਸ ਕਰਕੇ ਇਨੋਵਾ ਵਾਲਿਆਂ ਨੂੰ ਨਾਲ ਗੱਡੀ ਜਾ ਲਾਈ। ਉਹ ਰੁਕਣ ਲੱਗੇ, ਉਹਨਾਂ ਨੂੰ ਹੱਥ ਕਰਤਾ ਮਾਰਤਾ ਵੀ ਤੁਸੀਂ ਚੱਲੋ, ਅਤੇ ਸਾਡੀ ਗੱਡੀ ਅੱਗੇ ਉਹਨਾਂ ਨੇ ਫੇਰ ਗੱਡੀ ਲਾ ਲਈ। ਸਾਡੇ ਡਰਾਈਵਰ ਨੇ ਫੇਰ ਗੱਡੀ ਆਪਦੀ ਸੂਝ ਬੂਝ ਨਾਲ ਉਹਨਾਂ ਤੋਂ ਅੱਗੇ ਕੱਢ ਲਈ। ਉਹ ਜਿਵੇਂ ਇੱਕ ਇੱਕ ਮਿੰਟ ਕਿਤੇ ਰੁਕਦੇ ਸੀ, ਉਹਨਾਂ ਸਾਨੂੰ ਟਾਈਮ ਮਤਲਬ ਫਾਸਲੇ ਦਾ ਮਿਲ ਜਾਂਦਾ ਸੀ।
ਜੀ।
ਸੜਕ ਜਿਵੇਂ ਜਿਵੇਂ ਸਾਡੀ ਵਧੀ ਸੀ ਪੁੱਤ।
ਉਹ ਗੱਡੀ 'ਚ ਉਤਰੇ ਨੇ ਥੱਲੇ?
ਉੱਥੇ ਨਹੀਂ ਉਤਰੇ।
ਅੱਛਾ ਜੀ।
ਉਹਨਾਂ ਨੇ ਉੱਥੇ ਉਹ ਸ਼ੀਸ਼ਾ ਵੀ ਡਾਊਨ ਕਰਕੇ ਨਾ ਉਹਦੇ ਵਿੱਚ ਦੀ ਉਹਨਾਂ ਨੂੰ ਕਹਿ ਤਾ ਵੀ ਜਾਓ ਤੁਸੀਂ। ਇਨੋਵਾ ਵਾਲੇ ਰੁਕ ਗਏ ਸੀ।
ਅੱਛਾ।
ਹਾਂ, ਅਤੇ ਉਹਨਾਂ ਨੇ ਉਹਨਾਂ ਨੂੰ ਤੋਰਤਾ, ਉਹਨੇ 'ਚ ਅਸੀਂ ਫੇਰ ਅੱਗੇ ਨਿਕਲ ਗਏ। ਫਿਰ ਅਸੀਂ 2 ਕਿਲੋਮੀਟਰ ਗਏ ਹਾਂ, ਪਿੱਛੋਂ ਮੈਨੂੰ ਐਡੀ ਤੇਜ਼ ਲਾਈਟ ਦਿਸੀ, ਮੈਂ ਆਖਿਆ ਉਹ ਤਾਂ ਫੇਰ ਆਉਂਦੇ ਆ।
ਫਿਰ ਉਦੋਂ ਹੋਰ ਵਿਚਾਰੇ ਮੁੰਡੇ ਨੇ, ਡਰਾਈਵਰ ਸਾਡਾ, ਮੈਂ ਨਹੀਂ, ਐਡਾ ਬਹਾਦਰ ਬੱਚਾ ਸੀ, ਪਰਮਾਤਮਾ ਉਹਨੂੰ ਲੰਮੀ ਉਮਰ ਬਖਸ਼ੇ, ਐਡਾ ਸਿਆਣਾ ਮੁੰਡਾ ਸੀ। ਚਲੋ ਜਦੋਂ ਉਹਨਾਂ ਨੇ ਪੁੱਤ ਜਦੋਂ ਸਾਡੇ ਨਾਲ ਗੱਡੀ ਫੇਰ ਰਲ ਗਈ, ਉਹਨਾਂ ਨੇ ਫੇਰ ਸਾਨੂੰ ਹੱਥ ਕੀਤਾ, ਅਸੀਂ ਨਹੀਂ ਰੁਕੇ। ਫਿਰ ਉਹ ਜਿਵੇਂ ਫਿਲਮੀ ਸੀਨ ਹੁੰਦੇ ਆ, ਇੱਧਰੋਂ ਵੀ ਉਹਨਾਂ ਨੇ ਟੱਚ ਕੀਤਾ ਗੱਡੀ ਨੂੰ, ਇੱਧਰੋਂ ਵੀ ਹਿੱਟ ਕੀਤਾ, ਇੱਧਰੋਂ ਵੀ ਨਹੀਂ, ਪਰ ਉਹਨਾਂ ਦੀ ਵੀ ਕੋਈ ਪੇਸ਼ ਨਹੀਂ ਗਈ ਸਾਡੇ ਡਰਾਈਵਰ ਅੱਗੇ। ਬਹੁਤ ਵਿਚਾਰੇ ਨੇ ਜਿੰਨਾ ਉਹਨਾਂ ਨੇ ਉਹਨੂੰ ਦੁਖੀ ਕੀਤਾ ਨਾ, ਉਹ ਓਨਾ ਹੀ ਜਿਵੇਂ ਆਂਹਦੇ ਹੁੰਦੇ ਆ ਵੀ ਗਾਂਹ ਉਹਨੇ ਰਿਸਕ ਲੈ ਕੇ ਹੀ ਗੱਡੀ ਚਲਾਈ ਆ ਵੀ ਜਾਂ ਤਾਂ ਅੱਜ ਮਰ ਜਾਂਗੇ ਤੇ ਜਾਂ ਵੇਖੀ ਜਾਊਗੀ, ਹੈ ਨਾ। ਮੈਂ ਉਹਨੂੰ ਬੋਲਣ ਲੱਗ ਗਈ ਹਾਂ, ਮੈਂ ਕਿਹਾ ਪੁੱਤ ਆਪਾਂ ਐਕਸੀਡੈਂਟ ਨਾਲ ਨਾ ਮਰ ਜਾਈਏ, ਹੈ ਨਾ, ਐਡੀ ਦੋਵੇਂ ਪਾਸੇ ਡਿਵਾਈਡਰ ਹੈ, ਹੈ ਨਾ, ਤੇ ਤੂੰ ਮੈਂ ਕਿਹਾ ਗੱਡੀ ਠੱਲ ਦੇ। ਉਹਨੇ ਮੈਨੂੰ ਨਹੀਂ ਜਵਾਬ ਦਿੱਤਾ ਕੋਈ ਵੀ। ਚਲ ਅੱਗੋਂ ਉਹਨਾਂ ਨੇ ਸਾਡੇ ਗੱਡੀ ਲਾ ਕੇ ਬਾਹਰ ਦੋ ਮੁੰਡੇ ਨਿਕਲੇ ਆਏ ਬਾਹਰ। ਹਾਂਜੀ, ਉਹ ਦੋ ਨਿਕਲ ਕੇ ਉਹਨਾਂ ਨੇ ਐਂ ਬਾਂਹ ਕੀਤੀ ਆ ਵੀ ਤੁਸੀਂ ਰੋਕੋ ਗੱਡੀ। ਸਾਡੇ ਡਰਾਈਵਰ ਨੇ ਫੇਰ ਉਹਨਾਂ ਨੂੰ ਐ ਸਾਈਡ ਦੇ ਕੇ ਗੱਡੀ ਗਾਂਹ ਕੱਢ ਲਈ। ਉਹਨਾਂ ਨੇ ਉਹਦੇ ਮੂਹਰਲੇ
ਜਦੋਂ ਉਹ ਖਾਲੀ ਉਤਰੇ ਨੇ, ਉਹਦੇ ਕੁਝ ਸੀਗਾ ਉਹਨਾਂ ਦੇ ਹੱਥਾਂ 'ਚ?
ਨਾ ਜੀ, ਨਾ ਜੀ, ਬਿਲਕੁਲ ਹੈ ਨਹੀਂ ਸੀ ਪੁੱਤ ਕੁਛ ਵੀ। ਉਹਨਾਂ ਨੇ ਫਿਰ ਮੂਹਰਲੇ ਸ਼ੀਸ਼ੇ ਤੇ ਇੱਕ ਮੁੰਡੇ ਨੇ ਮੁੱਕੀ ਮਾਰੀ ਹੈ, ਸ਼ੀਸ਼ਾ ਉਹਦਾ ਤਰੇੜਾਂ ਪੈ ਗਈਆਂ। ਅਸੀਂ ਤਾਂ ਉਦੋਂ ਤਾਂ ਨਹੀਂ ਦੱਸਿਆ ਸੀ, ਬਾਅਦ ਚ ਵੇਖਿਆ ਸ਼ੀਸ਼ਾ ਟੁੱਟ ਗਿਆ ਤੇ ਅਸੀਂ ਗੱਡੀ ਭਜਾ ਕੇ ਲੈ ਗਏ। ਫਿਰ ਉਹ ਸਾਡੇ ਪੁੱਤ, ਫਿਰ ਤਾਂ ਉਹਨਾਂ ਨੂੰ ਐ ਸੀ ਵੀ ਇਹਨਾਂ ਕਦੋਂ ਇਹਨਾਂ ਦੇ ਉੱਤੇ ਅਸੀਂ ਗੱਡੀ ਚੜ੍ਹਾਈਏ। ਇੰਨਾ ਉਹਨਾਂ ਨੇ ਸਾਨੂੰ ਕਿਲੋਮੀਟਰ ਤੱਕ ਇਹੀ ਲੁਕਣ ਮੀਚੀ ਦਾ ਖੇਡ ਹੁੰਦਾ ਗਿਆ। ਉਦੋਂ ਬਾਅਦ ਮੁੜ ਕੇ ਪੁੱਤ ਜੀ ਅੱਗੇ ਆ ਗਿਆ ਫਲਾਈਓਵਰ।
ਹਾਂਸੀ ਦਾ ਫਲਾਈਓਵਰ।
ਹਾਂ, 30-40 ਕਿਲੋਮੀਟਰ ਦਾ ਫਾਸਲਾ ਸੀ ਜਿਹੜਾ ਅਸੀਂ ਇਹ ਤੈਅ ਕੀਤਾ। ਅੱਗੋਂ ਜਦੋਂ ਫਲਾਈਓਵਰ ਆ ਗਿਆ ਨਾ, ਉਹਨਾਂ ਨੇ ਆਖਿਆ ਵੀ ਇਹਦੇ ਤੇ ਚੜ੍ਹਨਾ ਹੁਣ ਇਹਨਾਂ ਨੇ, ਉਹਨਾਂ ਨੇ ਟੇਢੀ ਕਰਕੇ ਗੱਡੀ ਲਾਤੀ ਅੱਗੇ। ਫਿਰ ਸਰਦਾਰ ਜੀ ਦੇ ਵੀ ਆਪਾਂ ਯੂ ਟਰਨ ਮਾਰ ਪੁੱਤ, ਆਪਾਂ ਵਾਪਸ ਚੱਲ ਗਏ, ਹੈ ਨਾ।
ਵੀ ਹੁਣ ਲੰਘਾ ਸਾਡੇ ਵਾਸਤੇ ਹੈ ਨਹੀਂ ਕੋਈ, ਕਿਉਂਕਿ ਹਾਲਾਤ ਇਹ ਬਣ ਗਏ ਸੀ, ਜਿੱਧਰ ਕਰਦੇ ਸੀ ਅੱਗੇ ਕਰਦੇ, ਜਿੱਧਰ ਕਰਦੇ ਸੀ ਪਿੱਛੇ ਕਰਦੇ, ਪਿੱਛੇ ਕਰਦੇ, ਜੇ ਉਹ ਅੱਗੇ ਨੂੰ ਕਰਦੇ ਸੀ ਅੱਗੇ ਕਰਦੇ ਸੀ।
ਹਾਂ, ਨਾ ਕੰਮ।
ਮੈਂ ਕਿਹਾ ਲਖਵਿੰਦਰ, ਹੁਣ ਪੁੱਤ ਆਪਣਾ ਕੋਈ ਚਾਰਾ ਨਹੀਂ, ਤੂੰ ਬੈਕ ਕਰ। ਤੇ ਕੁਦਰਤ ਦੇ ਭਾਣਾ ਇਹ ਸੀ ਵੀ ਉਹ ਅੱਗੇ ਫਲਾਈਓਵਰ ਦੇ ਭੀੜੇ ਥਾਂ ਸੀ, ਅਸੀਂ ਥੱਲੇ ਸੀ ਚੜ੍ਹਨ ਵਾਸਤੇ, ਉਹ ਥਾਂ ਖੁੱਲ੍ਹਾ ਸੀ।
ਤੁਹਾਨੂੰ ਪਤਾ ਲੱਗ ਗਿਆ ਸੀ ਵੀ ਕਿ ਜਦੋਂ ਫਲਾਈਓਵਰ ਤੇ ਉਹਨਾਂ ਨੇ ਟੇਢੀ ਗੱਡੀ ਲਾ ਲਈ?
ਸਾਨੂੰ ਪਤਾ ਲੱਗਿਆ, ਸਾਡੇ ਅੱਗੇ ਤਾਂ ਖੜੋਤੀ ਸੀ। ਜਦੋਂ ਉੱਥੇ ਖੜੋਤੀ ਤੇ ਉਹ ਮੁੰਡਿਆਂ ਨੇ ਬੌਸ ਬਾਲ ਲੈ ਕੇ ਬਾਹਰ ਨਿਕਲੇ ਆ।
ਅੱਛਾ।
ਉਹ ਉਦੋਂ ਬਹੁਤ ਸਵਾਲ ਕੱਢੇ ਉਹਨਾਂ ਨੇ ਬਾਹਰ।
ਉਹ ਨਿਕਲੇ ਜਦੋਂ ਤੇ ਜਦੋਂ ਬੰਦੇ ਨਿਕਲੇ, ਸਾਨੂੰ ਉਦੋਂ ਪਛਾਣ ਵੀ ਹੋ ਗਈ ਵੀ ਇਹੀ ਉਹ ਮੁੰਡੇ ਆ ਜਿਹੜੇ ਸਾਡੇ ਨਾਲ ਬੈਠੇ ਸੀਗੇ, ਟੀ-ਸ਼ਰਟ ਪਾਈਆਂ ਤੇ ਲੋਅਰਾਂ ਪਾਈਆਂ ਸੀਗੀਆਂ। ਉਦੋਂ ਅਸੀਂ ਆਇਡੈਂਟੀਫਾਈ ਕਰ ਲਏ ਵੀ ਇਹ ਹੋਰ ਨਹੀਂ, ਉਹ ਹੀ ਹੈ ਜਿਨ੍ਹਾਂ ਨੇ ਸਾਨੂੰ ਆਇਡੈਂਟੀਫਾਈ ਕਰਕੇ ਮਗਰ ਚੱਲੇ ਆ। ਉੱਥੋਂ ਜਦੋਂ ਉਹਨਾਂ ਨੇ ਕੱਢਿਆ, ਡਰਾਈਵਰ ਦੀ ਸਾਈਡ ਦਾ ਬੇਸ ਬਾਲ ਮਾਰਿਆ ਤੇ ਮੇਰੀ ਸਾਈਡ ਤੇ ਘਸੁੰਨ ਮਾਰਿਆ, ਪਰ ਇਹਨੇ ਨੂੰ ਅਸੀਂ ਮੋੜਤਾ। ਜਦੋਂ ਮੋੜਤਾ, ਸਾਨੂੰ 1-2 ਮਿੰਟ ਮਿਲ ਗਏ। ਅਸੀਂ ਤਾਂ ਗੱਡੀ ਉਹਦੇ ਨਾਲ ਦੀ ਨਾਲ ਤੇਜ਼ ਕਰਤੀ ਰੋਂਗ ਸਾਈਡ ਤੇ, ਤੇ ਇੰਨੀ ਤੇਜ਼ ਸੀ ਵੀ ਕੁਦਰਤ ਵੱਲੋਂ ਕੋਈ ਚੀਜ਼ ਅੱਗੇ ਆਈ ਨਹੀਂ ਜਿਸ ਨਾਲ ਸਾਡਾ ਬਚਾਅ ਹੋ ਗਿਆ। ਉਹਨਾਂ ਨੂੰ ਬੈਠਦਿਆਂ ਨੂੰ, ਕਰਦਿਆਂ ਨੂੰ, ਮੋੜਦਿਆਂ ਨੂੰ ਕਾਰ ਨੂੰ ਟਾਈਮ ਲੱਗ ਗਿਆ। ਉਦੋਂ ਨੂੰ ਇੱਕ ਹਾਂਸੀ ਦਾ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ, ਉਹਦੇ ਉੱਤੇ ਇੱਕ ਤਾਂ ਕਾਰ ਖੜੋਤੀ ਸੀ, ਇੱਕ ਜੇਸੀਬੀ ਖੜੋਤੀ ਸੀ, ਟਰੈਕਟਰ ਖੜੋਤਾ ਸੀ, ਟਰੱਕ ਖੜੋਤੇ ਸੀ, ਦੋ ਚਾਰ ਲਾਈਟਾਂ ਜਗਦੀਆਂ ਸੀ। ਇਹ ਮੁੰਡੇ ਨੇ ਬਿਲਕੁਲ ਐ ਚੁੰਡ 'ਚ ਕਰਕੇ ਕਾਰ ਲਾਤੀ, ਸਾਡਾ ਸਮਾਨ ਉੱਪਰ ਪਿਆ ਸੀ।
ਇਹ ਮੁੰਡੇ ਨੇ ਸਾਡੇ ਕੋਲੇ ਪਹਿਲਾਂ ਨੇ ਆਖਤਾ ਸੀ ਵੀ 110 ਤੇ 112 ਤੇ ਫੋਨ ਕਰੀ ਚੱਲੋ, ਕਦੇ ਮਿਲੇ ਕੋਈ ਗੱਲ ਹੋਈ ਤਾਂ ਕਰਾਂਗੇ। ਅਸੀਂ ਵਾਰੀ ਵਾਰੀ ਰਿਪੀਟ ਕਰੀ ਜਾਂਦੇ ਸੀ।
ਤੁਹਾਡਾ ਫੋਨ ਲੱਗਦਾ ਨਹੀਂ ਸੀ 112 ਤੇ?
ਲੱਗਦਾ ਸੀ। ਸਾਨੂੰ ਕਹਿੰਦੇ ਸੀ ਲੋਕੇਸ਼ਨ ਦੱਸੋ। ਅਸੀਂ ਆਖਿਆ ਸਾਨੂੰ ਲੋਕੇਸ਼ਨ ਕੀ ਦੱਸੀ, ਅਸੀਂ ਪਤਾ ਹੀ ਨਹੀਂ, ਨੈਸ਼ਨਲ ਹਾਈਵੇ ਆ, ਨੈਸ਼ਨਲ ਹਾਈ ਪੰਪ ਦੇ ਉੱਤੇ ਆ, ਹਾਂਸੀ ਦੇ ਕੋਲੇ ਆ। ਸਾਨੂੰ ਰਿਪੀਟ ਕਰਨਾ, ਲੋਕੇਸ਼ਨ ਦੱਸੋ, ਲੋਕੇਸ਼ਨ। ਮੈਂ ਉਹਨਾਂ ਨਾਲ ਖਹਿਬੜਿਆ ਵੀ, ਮੈਂ ਆਖਿਆ ਜਦੋਂ ਤੁਸੀਂ ਮਰਤਾ ਫਿਰ ਤੁਸੀਂ ਆਉਂਗੇ, ਹੁਣ ਕਿਉਂ ਨਹੀਂ ਆਉਂਦੇਗੇ? ਚਲੋ ਜੀ, ਇਹਨੇ ਨਾ ਹੁੰਦੇ ਆ ਹਦਾਉਂਦੇ ਆ। ਅਸੀਂ ਪਿਛਲੇ ਪਾਸੇ ਬਾਥਰੂਮ ਦੇ ਵਿੱਚ ਵੜ ਕੇ, ਜਿਹੜਾ ਉਹਨਾਂ ਦਾ ਲੋਹੇ ਦਾ ਬਾਥਰੂਮ ਦੇ ਵਿੱਚ ਵੜ ਕੇ ਅਸੀਂ ਲੌਕ ਕਰ ਲਿਆ। ਅਸੀਂ ਆਖਿਆ ਜਿਹੜੀ ਗੱਡੀ ਜਾਂਦੀ ਤਾਂ ਜਾਵੇ, ਸਮਾਨ ਜਾਂਦਾ ਜਾਂਦੇ, ਅਸੀਂ ਟੁੱਟਣੋਂ ਭੱਜਣੋਂ ਤਾਂ ਬਚ ਜਾਂਗੇ। ਜਦੋਂ ਨੂੰ ਉਹ ਫੋਰਸ ਨੂੰ ਦੱਸੋ ਕਿਤੇ, ਅਸੀਂ ਆਖਿਆ ਅਸੀਂ ਉਦੋਂ ਬਾਹਰ ਆਵਾਂਗੇ ਜਦੋਂ ਸਾਡੀ ਫੋਰਸ ਆਈ, ਉਦੋਂ ਪਹਿਲਾਂ ਅਸੀਂ ਬਾਹਰ ਨਹੀਂ ਆਉਂਦੇਗੇ। ਫਿਰ ਜਦੋਂ ਅਸੀਂ ਵੇਖ ਲਏ ਪੁਲਿਸ ਦੀ ਗੱਡੀ ਆਈ, ਫਿਰ ਦੂਜੀ ਆ ਗਈ, ਫਿਰ ਅਸੀਂ ਬਾਹਰ ਨਿਕਲਿਆ। ਫਿਰ ਦੱਸੋ ਜੀ ਹੁਣ ਤੁਹਾਨੂੰ ਸੁਰੱਖਿਆ ਪ੍ਰੋਵਾਈਡ ਹੈ। ਦਿਨ ਚੜ੍ਹਦੇ ਤੱਕ ਲੁੱਟ ਖੋਹ ਹੋਈ ਹੈ। ਪੰਜਾਬ ਦੇ 6000 ਕਾਰਾਂ ਪੰਜਾਬ ਤੋਂ ਰੋਜ਼ ਦਿੱਲੀ ਨੂੰ ਜਾਂਦੀਆਂ, ਇੰਨਾ ਅਸੀਂ ਰੈਵਨਿਊ ਦਿੰਦੇ ਹਾਂ, ਸਾਡੇ ਵਾਸਤੇ ਸੁਰੱਖਿਆ ਕੀ ਉਹਨਾਂ ਦੀ? ਜਦੋਂ ਅਸੀਂ ਵੇਖਿਆ ਉੱਥੇ ਬਾਹਰ ਨਿਕਲੇ, ਸਾਨੂੰ ਕਹਿੰਦੇ ਜੀ ਤੁਸੀਂ ਸੁਰੱਖਿਆ ਪ੍ਰੋਵਾਈਡ ਕੀਤੀ ਜਾਂਦੀ, ਤੁਸੀਂ ਕਿਉਂ ਜਾਣੇ? ਅਸੀਂ ਆਖਿਆ ਕਿੱਧਰ ਨੂੰ ਗਿਆ? ਦਿੱਲੀ ਨੂੰ ਗਿਆ। ਦਿੱਲੀ ਵਾਲੀ ਉਹ ਝਾਕੇ ਨਹੀਂ ਗਏ। ਮੈਨੂੰ ਕਹਿੰਦੇ ਸਟੇਟਮੈਂਟ, ਮੈਂ ਕਿਹਾ ਮੈਂ ਦਿੰਦਾ ਵੀ ਸਾਡੇ ਕੋਲ ਇੰਨੇ ਚਿਰ ਬਾਅਦ ਆਈ ਹੈ, ਤੁਸੀਂ ਕੀ ਕੀਤਾ? ਮੈਂ ਕਿਹਾ ਮੈਂ ਸਟੇਟ ਦਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਸਟੇਟ ਦਾ ਪ੍ਰੈਸ ਸਕੱਤਰ ਹੈ, ਮੈਂ ਪੰਜਾਬ ਗੌਰਮੈਂਟ ਪੈਨਸ਼ਨ ਦਾ ਜ਼ਿਲ੍ਹਾ ਪ੍ਰਧਾਨ ਹੈ, ਮੈਂ ਸਟੇਟਮੈਂਟ ਦਊਂਗਾ। ਕਹਿੰਦੇ ਨਹੀਂ ਬਾਬਾ ਜੀ ਤੁਸੀਂ ਬੈਠੋ, ਤੁਸੀਂ ਹਰਾਸ ਹੈ, ਤੁਸੀਂ ਮੈਂਟਲੀ ਤਿਆਰ ਨਹੀਂਗਾ, ਤੁਸੀਂ ਖੜੋ ਜੋ। ਤੇ ਨਾਲ ਮੇਰਾ ਸੀਗਾ, ਉਹਨੂੰ ਕਹਿੰਦੇ ਤੂੰ ਪਾਸੇ ਹੋ ਕੇ ਬਿਆਨ ਦੇ। ਤੇ ਅਖੇ ਜੀ ਸਾਨੂੰ ਸੁਰੱਖਿਆ ਉਦੋਂ ਹੀ ਆ ਗਈ ਸੀ, ਸੁਰੱਖਿਆ ਸਾਡੀ ਬੜੀ ਵਧੀਆ ਹੋ ਗਈ, ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ। ਸਾਡੇ ਤੋਂ ਇਹ ਬਿਆਨ ਮੇਰੇ ਨਾਲ ਦਾ ਦਵਿੰਦਰ ਸਿੰਘ ਤੋਂ ਉਦੋਂ ਬਿਆਨ ਦਵਾਈ ਗਏ, ਧੱਕੇ ਨਾਲ ਦਵਾਏ।
ਧੱਕੇ ਨਾਲ ਦਵਾਏ?
ਅਸੀਂ ਜਦੋਂ ਆਖਿਆ ਵੀ ਦਿੱਲੀ ਵਾਲੀ ਗਿਆ, ਦਿੱਲੀ ਵਾਲੀ ਤੁਰਿਆ ਨਾ, ਉਹਨਾਂ ਨੇ ਫੋਨ ਕੀਤਾ ਕਿਸੇ ਨੂੰ।
ਅੱਛਾ, ਜਦੋਂ ਤੁਸੀਂ ਦੱਸ ਰਹੇ ਸੀ ਮਾਤਾ ਜੀ ਕਿ ਜਦੋਂ ਤੁਸੀਂ ਉੱਥੇ ਰੁਕੇ ਸੀ, ਗੱਡੀ ਫੇਰ ਆ ਕੇ ਉੱਥੇ ਪੰਪ ਤੇ ਰੁਕੀ ਸੀ?
ਹਾਂਜੀ, ਅਸੀਂ ਜਦੋਂ ਅਸੀਂ ਲੋਕ 'ਚ ਬੈਠੇ ਸਾਂ, ਉਹ ਬੱਚਾ ਬਾਥਰੂਮ 'ਚ ਵੜ ਕੇ ਫੋਨ ਕਰਨ ਲੱਗ ਗਿਆ ਤੇ ਜਦੋਂ ਗੱਡੀ ਇੰਨੀ ਤੇਜ਼ ਸੀ, ਜਦੋਂ ਗੱਡੀ ਵਾਪਸ ਆਈ ਹੈ ਨਾ ਪੁੱਤ, ਇੰਨੀਆਂ ਚੀਕਾਂ ਨਿਕਲ ਗਈਆਂ ਜਦੋਂ ਬ੍ਰੇਕ ਲਾਈ, ਹਾਂ, ਟਾਇਰਾਂ ਦੀਆਂ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੱਡੀ ਫੇਰ ਆ ਗਈ, ਹੁਣ ਮਰਾਂਗੇ ਆਪਾਂ। ਇਹ ਆਂਹਦੇ ਹੁਣ ਆਪਾਂ ਨਿਕਲ ਚੱਲੀਏ। ਅਸੀਂ ਉਹਦੀ ਗੱਡੀ ਮਤਲਬ ਖੋਲ੍ਹੀ ਤੇ ਅਸੀਂ ਵੀ ਉਹ ਮੁੰਡੇ ਕੋਲੇ ਜਾ ਵੜੇ। ਮੁੰਡੇ ਨੂੰ ਮੈਂ ਹੱਥ ਮਾਰਿਆ ਬਾਹਰ ਨੂੰ, ਮੈਂ ਕਿਹਾ ਬਾਹਰ ਖੋਲ੍ਹ ਪੁੱਤ ਤੇ ਗੱਡੀ ਲੌਕ ਕਰ ਦੇ, ਇੱਥੋਂ ਖੜ੍ਹਾ ਹੀ। ਉਹਨੇ ਗੱਡੀ ਲੌਕ ਕਰਤੀ, ਅਸੀਂ ਲੁੱਕ ਗਏ ਹਾਂ। ਫਿਰ ਸਾਰੇ ਜਣੇ ਫੋਨ ਕਰਨ ਲੱਗ ਗਏ ਤੇ ਫਿਰ ਪੁਲਿਸ ਨੂੰ।
ਅੱਛਾ, ਤੁਹਾਨੂੰ ਬਾਥਰੂਮ ਦੇ ਵਿੱਚੋਂ ਪੁਲਿਸ ਨੇ ਆ ਕੇ ਕੱਢਿਆ ਫਿਰ?
ਨਹੀਂ ਜੀ,
ਨਹੀਂ, ਸਾਨੂੰ ਜਦੋਂ ਪਤਾ ਲੱਗ ਗਿਆ ਨਾ ਫੋਰਸ ਆ ਗਈ ਹੈ, ਹਾਰਨ ਮਾਰਿਆ ਤਾਂ ਅਸੀਂ ਦੇਖ ਲਿਆ ਵੀ ਅਸੀਂ ਦੇਖ ਕੇ ਆਏ ਵੇ ਨਹੀਂ ਗਏ।
ਉਹਨਾਂ ਨੇ ਹਾਰਨ ਮਾਰਿਆ।
ਜਦੋਂ ਉਹਨਾਂ ਨੇ ਫੋਨ ਕੀਤਾ ਵੀ ਤੁਸੀਂ ਕਿੱਥੇ ਆ ਜਾਓ, ਅਸੀਂ ਕਿਹਾ ਜਦੋਂ ਫੋਰਸ ਹੋਊ ਅਸੀਂ ਬਾਹਰ ਆਵਾਂਗੇ। ਜਦੋਂ ਉਹਨਾਂ ਨੇ ਸਾਨੂੰ ਫੋਨ ਕੀਤਾ ਫਿਰ ਅਸੀਂ ਬਾਹਰ ਆ ਗਏ ਸੀਗੇ।
ਅੱਛਾ, ਤੇ ਜਿੱਥੋਂ ਤੁਸੀਂ ਪੰਪ ਦਾ ਕੋਈ ਮਾਲਕ ਸੀਗਾ ਉੱਥੇ?
ਮਾਲਕ ਦੇ ਜਿਹੜੇ ਲੇਬਰ ਸੀਗੇ, ਲੇਬਰ ਨੂੰ ਅਸੀਂ ਉਠਾਇਆ। ਪਹਿਲਾਂ ਤਾਂ ਲੌਕ ਸੀਗਾ, ਸਾਨੂੰ ਪਤਾ ਨਹੀਂ ਲੱਗਿਆ, ਇੱਕ ਬਾਰ ਖੁੱਲ੍ਹਾ ਸੀ, ਅਸੀਂ ਆਖਿਆ ਇੱਥੇ ਵੜ ਗਏ ਤਾਂ ਸਾਨੂੰ ਕੱਢ ਲੈਣਗੇ। ਇਹ ਜਿਹੜਾ ਲੋਹੇ ਦੇ ਗੇਟ 'ਚ ਤਾਂ ਵੜੇ ਸੀ ਵੀ ਲੋਹੇ ਦਾ ਗੇਟ ਉਹਨਾਂ ਤੋਂ ਟੁੱਟਣਾ ਨਹੀਂਗਾ। ਤੇ ਇੱਕ ਸ਼ੀਸ਼ੇ ਵਾਲਾ ਸੀ, ਫਿਰ ਸਾਨੂੰ ਪਤਾ ਲੱਗਿਆ, ਉਹ ਲੇਬਰ ਨੂੰ ਜਗਾਇਆ, ਲੇਬਰ ਨੇ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹ ਕਿੱਥੋਂ ਕੁ ਦਾ ਹੈ? ਉਹ ਕਹਿੰਦੇ ਹਾਂਸੀ ਦੇ ਬਾਈਪਾਸ ਕੋਲ ਦਾ ਇਹ।
ਅੱਛਾ, ਉਸ ਤੋਂ ਬਾਅਦ ਜਦੋਂ ਉਹ ਚਲੇ ਗਏ, ਫਿਰ ਜਦੋਂ ਤੁਸੀਂ ਉੱਥੇ ਪੰਪ ਤੇ ਰੁਕਦੇ ਨੇ?
ਪੰਪ ਤੋਂ ਉਹਨਾਂ ਨੇ ਜਦੋਂ ਬ੍ਰੇਕ ਮਾਰ ਕੇ ਵੇਖ ਲਿਆ, ਉਹ ਅੰਦਰ ਨਹੀਂ ਹੋਏਗੇ, ਜਾਂ ਤੇ ਅੰਦਰ ਹੁੰਦੇ ਤਾਂ ਕੈਮਰੇ 'ਚ ਵੀ ਆ ਜਾਣੇ। ਲੁੱਟਾ ਖੋਹ ਤਾਂ ਅਸੀਂ ਉਹਨਾਂ ਨੂੰ ਦੇਤਾ ਸੀਗਾ ਵੀ ਚਲੋ ਜਿਹੜਾ ਦਫਾ ਹੋਵੇ ਲੈ ਜਾਣਗੇ, ਲੈ ਜਾਣਗੇ, ਸਾਡੇ ਹੱਥ ਪਹਿਲਾਂ ਕਾਰ ਨੂੰ ਤੋੜ ਦੇਣਗੇ, ਸਮਾਨ ਲੈ ਜਾਣਗੇ, ਲੈ ਜਾਣਗੇ, ਪਰ ਸਾਡਾ ਜਾਨੀ ਨੁਕਸਾਨ ਨਾ ਹੋਊਗਾ। ਜੇ ਸਾਡੇ ਬੁੱਢਿਆਂ ਦੇ ਬਾਲ ਮਾਰਿਆ, ਕੋਈ ਲੱਤ ਤੋੜਤੀ, ਬਾਂਹ ਦੇ ਰੁੜ ਰੁੜ ਕੇ ਮਰਾਂਗੇ, ਜਿਹੜਾ ਜਾਂਦਾ ਜਾਣਦੇ। ਅਸੀਂ ਅੰਦਰ ਹੀ ਸੀਗੇ। ਜਦੋਂ ਫੋਰਸ ਨੇ ਫੋਨ ਕੀਤਾ ਵੀ ਕੁਝ, ਅਸੀਂ ਇਹਨਾਂ ਨੂੰ ਆਖਿਆ ਵੀ ਅਸੀਂ ਉਦੋਂ ਬਾਹਰ ਆਵਾਂਗੇ ਜਦੋਂ ਤੁਸੀਂ ਆਏ ਆ। ਫਿਰ ਜਦੋਂ ਬਾਹਰ ਆ ਕੇ ਫੋਨ ਕੀਤਾ, ਫਿਰ ਅਸੀਂ ਬਾਹਰ ਨਿਕਲੇ ਆ।
ਅੱਛਾ, ਪੁਲਿਸ ਨੇ ਕੋਈ ਕਾਰਵਾਈ ਕੀਤੀ ਉਸ ਤੋਂ ਬਾਅਦ?
ਬਿਲਕੁਲ ਸਾਨੂੰ ਨਹੀਂ ਉਮੀਦ ਕਰ ਕੀਤੀ। ਮੈਂ ਕਹਿੰਦਾ ਤੁਹਾਡੇ ਭਾਈ, ਮੈਂ ਉੱਥੇ ਮੇਰੇ ਕੋਲ ਸਕਰੀਨਸ਼ਾਟ ਹੈਗੇ ਉਹਨਾਂ ਦੇ, ਜਿਹੜੇ ਨੰਬਰ ਤੇ ਹੁੰਦੇ ਰਹੇ 110 ਤੋਂ 12 ਤੋਂ ਵੇਖਣ ਵੀ ਹੋਏ ਨਹੀਂ।
ਤੁਸੀਂ ਕੋਈ ਕੰਪਲੇਂਟ ਕਰਤੀ ਸੀ?
ਉਹਨਾਂ ਨੇ ਆ ਕੇ ਸਾਡੀ ਵੀਡੀਓ ਬਣਾਈ, ਇਸ ਕਰਕੇ ਉਹ ਮੇਰੇ ਨਾਲ ਦੇ ਤੋਂ ਬਣਾਈ ਵੀ ਸਾਡੀ ਸੁਰੱਖਿਆ ਉਦੋਂ ਹੀ ਆ ਗਈ ਸੀ, ਸਾਨੂੰ ਕੋਈ ਸ਼ਿਕਾ ਕੋਈ ਵੇਲਾ ਨਹੀਂ। ਜੇ ਉਹਨਾਂ ਨੇ ਆਪਦੀ ਫਾਰਮੈਲਿਟੀ ਤਾਂ ਪੂਰੀ ਕੀਤੀ ਹੈ ਨਾ, ਉਹਨਾਂ ਕੋਲ ਕੰਪਲੇਂਟ ਤਾਂ ਪਹੁੰਚੀ ਹੈ। 110 ਨੂੰ ਕਿਵੇਂ ਮਿਸ ਕਰ ਦੇਣਗੇ ਵੀ 110 ਤੇ ਨਹੀਂ ਆਈ? ਜੇ ਸਾਡਾ ਇੰਨਾ ਰੈਵਨਿਊ ਇਕੱਠਾ ਕਰਕੇ ਸਾਡੇ ਕਿਸਾਨੀ ਤਾਂ ਰੋਲਤੀ, ਜਿਹੜੀ ਜਵਾਨੀ ਆ ਹੱਦਾਂ ਤੇ ਰੋਲਤੀ, ਜਿਹੜੇ ਮੁੰਡੇ ਨੌਜਵਾਨ ਪੜ੍ਹੇ ਆ, ਬ੍ਰਿਲੀਅੰਟ ਆ, ਉਹ ਬਾਹਰ ਕੱਢਦੇ, ਤੇ ਜਿਹੜੇ ਅਸੀਂ ਬਜ਼ੁਰਗ ਆ ਉਹ ਸਾਨੂੰ ਸੜਕਾਂ ਤੇ ਮਾਰ ਰਹੇ ਆ। ਕੀ ਬੀਜੇਪੀ ਦੇ 10 ਸਾਲ ਦੀ ਮੋਦੀ ਸਰਕਾਰ ਤੋਂ ਅਸੀਂ ਉਮੀਦ ਕਰਾਂਗੇ ਵੀ ਸਾਡਾ ਬੁਢੇਪਾ ਬਚਾਊਗੀ? ਇਹ ਟੈਕਸ ਲੈਂਦੇ ਆ, ਸੈਂਟਰ ਵੀ ਟੈਕਸ ਲਈ ਜਾਂਦਾ, ਹਰਿਆਣਾ ਸਟੇਟ ਵੀ ਲਈ ਜਾਂਦੀ ਹੈ। ਕਿੰਨੇ ਅਸੀਂ ਜਾ ਕੇ ਹੋਟਲਾਂ ਤੇ ਦਿੰਨੇ ਆ, ਹੋਟਲਾਂ ਵਾਲੇ ਮਹਿਲ ਬਣਾਈ ਖੜੋਤੇ ਸਾਡੀ ਕਮਾਈ ਤੇ। 6000 ਕਾਰ ਪੰਜਾਬ ਦੀ ਰੋਜ਼ ਦਿੱਲੀ ਏਅਰਪੋਰਟ ਤੇ ਜਾਂਦੀ ਆ। ਕਿਉਂ ਨਹੀਂ ਇਹ ਪੰਜਾਬ ਦੇ ਮੋਹਾਲੀ ਨੂੰ ਤੇ ਅੰਮ੍ਰਿਤਸਰ ਨੂੰ ਡਿਵੈਲਪ ਕਰਦੇ? ਕਿਉਂ ਨਹੀਂ ਫਲਾਈਟਾਂ ਪੂਰੀਆਂ ਆਉਂਦੀਆਂ? ਇਸ ਕਰਕੇ ਨਹੀਂ ਨਾ ਆਉਂਦੇ ਵੀ ਜਿਹੜੇ ਸਰਮਾਏਦਾਰਾਂ ਨੂੰ ਠੇਕੇ ਦਿੱਤੇ ਇਹਨਾਂ ਦੇ ਚਹੇਤੇ ਆ ਦਿੱਲੀ ਏਅਰਪੋਰਟ ਤੇ, ਉਹਨਾਂ ਦੇ ਇਫੈਕਟ ਨਾ ਪਵੇ।
ਅੱਛਾ, ਜਦੋਂ ਤੁਸੀਂ ਉੱਥੇ ਰੁਕ ਗਏ, ਉਸ ਤੋਂ ਬਾਅਦ ਪੁਲਿਸ ਵੀ ਉੱਥੇ ਪਹੁੰਚਦੀ ਹੈ, ਉਹਨਾਂ ਨੇ ਪੁਲਿਸ ਨੇ ਕੋਈ ਉਹਨਾਂ ਦੇ ਉੱਤੇ ਵਾਪਸ ਉਹਨਾਂ ਨੂੰ ਲੱਭਣ ਦੀ ਕੋਈ ਕੋਸ਼ਿਸ਼ ਕੀਤੀ?
ਬਿਲਕੁਲ ਕੋਸ਼ਿਸ਼ ਨਹੀਂ ਕੀਤੀ, ਨਾ ਨਾ, ਬਿਲਕੁਲ ਨਹੀਂ, ਫੋਨ ਵੀ ਨਹੀਂ ਕੀਤਾਗਾ।
ਕੋਈ ਉਹਨਾਂ ਨੇ ਗੱਡੀ ਲਾਈ ਪਿੱਛੇ ਉਹਨਾਂ ਨੇ?
ਸਾਨੂੰ ਕਹਿਤਾ ਵੀ ਤੁਹਾਨੂੰ ਸੁਰੱਖਿਆ ਪ੍ਰੋਵਾਈਡ ਹੈ, ਦੱਸੋ ਤੁਸੀਂ।
ਕਿਸੇ ਅਫਸਰ ਨਾਲ ਗੱਲ ਵੀ ਨਹੀਂ ਕੀਤੀ ਕਿ ਉਹਨੇ ਡੰਪ ਚੱਕੇ ਜਾਣਾ?
ਨਾ, ਉਹਨਾਂ ਨੇ ਸਾਡੇ ਕੋਲੇ ਨਹੀਂ ਕੀਤੀ। ਸਾਨੂੰ ਤਾਂ ਇਹਨਾਂ ਆਖਿਆ ਵੀ ਤੁਹਾਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿੱਥੇ ਤੁਸੀਂ ਲਿਜਾਣਾ ਤੁਹਾਨੂੰ ਲਿਜਾਣੇ ਆ। ਤੇ ਸਾਨੂੰ ਟੋਲ ਪਲਾਜ਼ੇ ਕੋਲੇ ਉੱਥੋਂ ਕੋਈ 10-5 ਕਿਲੋਮੀਟਰ ਵਾਟ ਹੋਣਾ, ਟੋਲ ਪਲਾਜ਼ੇ ਕੋਲੇ ਗੱਡੀ ਅੱਗੇ ਲਾ ਕੇ ਉੱਥੇ ਛੱਡੀ ਗਈ ਹੈ ਸਰ।
ਸਵੇਰੇ ਕਿੰਨੇ ਵਜੇ ਤੁਸੀਂ ਤੁਰੇ ਉੱਥੋਂ?
ਕਿੱਥੋਂ ਆ? ਉੱਥੋਂ ਦਿਨ ਚੜ੍ਹ ਗਿਆ ਸੀਗਾ।
ਉਹ
ਦਿਨ ਚੜ੍ਹਨ ਤੋਂ ਬਾਅਦ ਅਸੀਂ ਜਦੋਂ ਬਿਲਕੁਲ ਹੋ ਗਿਆ ਸੀ, ਫਿਰ ਅਸੀਂ ਚੱਲੇ ਉੱਥੋਂ।
ਅੱਛਾ, ਕੀ ਲੱਗਦਾ ਕੀ ਹੈ ਵੀ ਤੁਹਾਨੂੰ, ਤੁਸੀਂ ਉਹਨਾਂ ਦੀ ਕੋਈ ਨੰਬਰ ਪਲੇਟ ਨੋਟ ਕੀਤੀ?
ਨਹੀਂ, ਨੰਬਰ ਪਲੇਟ ਤਾਂ ਐਡੇ ਸਾਡੇ ਭਾ ਦੀ ਸਾਨੂੰ ਹੁਣ ਦੁੱਖ ਆਉਂਦਾ ਵੀ ਅਸੀਂ ਕੋਈ ਸ਼ਾਰਟ ਸਕਰੀਟ ਲੈ ਆਉਂਦੇ, ਪਰ ਉਦੋਂ ਤਾਂ ਯਾਰ ਸਾਡੇ ਭਾ ਦੀ ਜ਼ਿੰਦਗੀ ਮੌਤ ਨਾਲ ਲੜਾਈ ਕਰਦੀ ਸੀ, ਸਾਨੂੰ ਕੋਈ ਸੂਝ ਨਹੀਂ ਸੀ। ਸਾਨੂੰ ਤਾਂ ਜਿੱਦਾਂ ਪਰਮਾਤਮਾ ਦਿੰਦਾ ਸੀ ਜਾਂ ਸਾਡਾ ਦਿੰਦਾ ਸੀ ਵੀ ਸਾਡਾ ਇੱਕ ਆਉਣ ਵਾਲਾ ਮਿੰਟ ਕੀ ਬਣੂਗਾ, ਸਾਨੂੰ ਕੁਛ ਨਹੀਂ ਸੀ ਸੋਚਦਾ। ਸਾਨੂੰ ਤਾਂ ਇਹ ਦਿੰਦਾ ਸੀ, ਮੌਤ ਮੰਡਰਾਉਂਦੀ ਸੀ ਵੀ ਗੋਲੀ ਨਾਲ ਮਰਦੇ ਆ ਜਾਂ ਵੱਡਾ ਟੁੱਕੀ ਨਾਲ ਮਰਦੇ ਆ ਜਾਂ ਧਰਤੀ ਤੋਂ ਥੱਲੇ ਅਸੀਂ ਐਕਸੀਡੈਂਟ ਹੋ ਕੇ ਮਰਦੇ ਆ। ਇਹੀ ਸੀਨ ਦਿੰਦਾ ਸੀ ਸਾਨੂੰ, ਹੋਰ ਕੁਛ ਨਹੀਂ ਦਿੰਦਾ ਸੀਗਾ।
ਇਹ ਹਾਲਾਤ ਨੇ ਤੁਸੀਂ।
ਇਹ ਹਾਲਾਤ ਸਾਡੇ ਸੀਗੇ ਵੀ ਸਾਡੇ ਨਾਲ ਪਤਾ ਨਹੀਂ ਆਉਣ ਵਾਲਾ ਪਲ ਕਿਹੋ ਜਿਹਾ ਹੋਣਾ।
ਮਾਤਾ ਜੀ, ਤੁਸੀਂ ਕਿੰਨਾ ਟਾਈਮ ਬਾਹਰ ਲਾ ਕੇ ਆਏ ਹੋ?
ਮੈਂ ਜੀ 4.5 ਮਹੀਨੇ ਲਾ ਕੇ।
ਓਕੇ, 4.5 ਮਹੀਨੇ ਬਾਅਦ ਤੁਹਾਨੂੰ ਇਹ ਲੈਣ ਗਏ ਸੀ?
ਹਾਂਜੀ, 4.5 ਮਹੀਨੇ ਮੈਂ ਉੱਥੇ ਲਾ ਕੇ ਆਈ ਹਾਂ। ਉੱਥੋਂ ਦਾ ਐਡਾ ਵਧੀਆ ਸਿਸਟਮ ਹੈ। ਮੈਂ ਨਹੀਂ ਆ ਵੀ ਬੱਚੇ ਚੱਲ ਜਾ ਵੀ ਰਹੇ ਆ, ਪਰ ਮੈਂ ਨਹੀਂ ਫਿਰ ਉੱਥੇ ਸੁਰੱਖਿਅਤ ਤਾਂ ਹੈਗੇ ਨਾ। ਉਹਨਾਂ ਨੂੰ ਕੋਈ ਇਹ ਤਾਂ ਨਹੀਂ ਨਾ ਵੀ ਸਾਨੂੰ ਕੋਈ ਲੁੱਟ ਲੂਗਾ ਜਾਂ ਸਾਨੂੰ ਕੋਈ ਮਾਰ ਦੂਗਾ ਜਾਂ ਸਾਨੂੰ ਕੁਛ ਕਰ ਦੂਗਾ। ਇਸ ਗੱਲ ਤੋਂ ਤਾਂ ਬਚੀ ਹੈ ਨਾ।
ਅੱਛਾ, ਮੁੜ ਕੇ ਤੁਹਾਡੀ ਕਿਸੇ ਨਾਲ ਉੱਥੋਂ ਦੀ ਕੋਈ ਅਧਿਕਾਰੀ ਦਾ ਕੋਈ ਫੋਨ ਆਇਆ, ਕੋਈ ਗੱਲ ਹੋਈ?
ਬਿਲਕੁਲ ਕਿਸੇ ਨੇ ਨਹੀਂ ਕੀਤਾ। ਮੈਨੂੰ ਇੱਥੇ ਲੋਕਲ ਤੁਹਾਡੇ ਭਾਈਚਾਰੇ ਨੇ, ਹਜ਼ਾਰਾਂ ਮੇਰੇ ਦੋਸਤਾਂ ਮਿੱਤਰਾਂ ਨੇ, ਮੈਂ ਸਟੇਟ ਕਮੇਟੀ ਦਾ, ਪੰਜਾਬ ਭਾਰਤ ਕਿਸਾਨ ਦਾ ਸਟੇਟ ਦਾ ਪ੍ਰੈਸ ਸਕੱਤਰ ਹੈ, ਟਿਗਰੀ ਕਮੇਟੀ ਨੇ ਜਿਨ੍ਹਾਂ ਨੇ ਹਰਿਆਣਾ ਭਾਈਚਾਰਾ ਸਾਡਾ ਕਾਇਮ ਹੈ, ਹਰਿਆਣੇ ਤੋਂ ਮੈਨੂੰ ਮੇਰੇ ਸੱਜਣਾਂ ਦੇ ਕਹਿ ਕੇ ਜਿਹੜੀ ਲੜਾਈ ਲੜੀ ਅਸੀਂ ਕਿਸਾਨਾਂ ਦੀ, ਪੰਜਾਬ ਹਰਿਆਣਾ ਇਕੱਠੀ ਹੋ ਕੇ ਲੜੀ ਆ, ਉਹਨਾਂ ਦੇ ਫੋਨ ਦੇ, ਪ੍ਰਸ਼ਾਸਨ ਦਾ ਫੋਨ ਨਹੀਂ ਆਇਆ। ਮੈਂ ਮੇਰੇ ਬੇਟੇ ਨੇ ਜਦੋਂ ਆਖਿਆ ਵੀ ਤੁਸੀਂ ਡੈਡੀ ਇਹਦੇ ਤੇ ਪਾਓ ਪੋਸਟ ਕੱਲ ਨੂੰ, ਮੈਂ ਕਿਹਾ ਯਾਰ ਮੈਂ ਮੈਂਟਲੀ ਹਰਾਸ ਆ, ਮੇਰਾ ਸਰੀਰ ਠੀਕ ਨਹੀਂ, ਮੈਂ ਅੱਜ ਨਹੀਂ ਪਾਉਂਦਾ। ਕਹਿੰਦੇ ਜੀ ਅੱਜ ਰਾਤ ਨੂੰ ਹੋ ਗਿਆ ਕਿਸੇ ਨੂੰ, ਫਿਰ ਕੌਣ ਹੋਊਗਾ? ਫਿਰ ਉਹਦੀ ਮੌਤ ਦੇ ਤੁਸੀਂ ਜ਼ਿੰਮੇਵਾਰ ਹੋਵੋਗੇ। ਮੈਂ ਕਿਹਾ ਚੰਗਾ ਤੂੰ ਲਿਖ ਦੇ ਤੇ ਮੇਰਾ ਨੰਬਰ ਦੇ ਦੇ, ਜਿਹੜਾ ਫੋਨ ਆਊ ਮੈਂ ਅਟੈਂਡ ਕਰ ਲੂੰ। ਕਹਿੰਦਾ ਕਈ ਵਾਰੀ ਫੇਕ ਵੀ ਹੁੰਦੀ ਆ, ਲੋਕ ਸੋਚਦੇ ਆ ਵੀ ਇਹ ਐਵੇਂ ਫਰਜ਼ੀ ਪੜਾਈ ਹੁੰਦੇ ਆ। ਮੈਂ ਕਿਹਾ ਤੂੰ ਪਾ ਦੇ, ਮੈਂ ਦੱਸੂਗਾ ਬਿਆਨ, ਮੈਂ ਦੱਸੂਗਾ ਵੀ ਹਰ ਇੱਕ ਨੂੰ। ਹੁਣ ਅਸੀਂ ਮਿਲਦੇ ਹਾਂ ਜਥੇਬੰਦੀ ਤੇ ਲੋਕਲ ਪ੍ਰਸ਼ਾਸਨ ਨੂੰ, ਐਸਐਸਪੀ ਨੂੰ, ਡੀਸੀ ਨੂੰ ਮਿਲਦੇ ਹਾਂ ਵੀ ਹਰਿਆਣਾ ਸਰਕਾਰ ਸਾਥੋਂ ਕਾਹਦਾ ਟੈਕਸ ਲੈਂਦੀ ਆ, ਸਾਨੂੰ ਦਿੱਲੀ ਜਾਣ ਤਾਂ ਸਾਡੇ ਰਸਤੇ ਬੰਦ ਕਰਦੇ ਆ, ਸਾਰੀ ਫੋਰਸ ਤਾਂ ਉਹਨਾਂ ਨੇ ਬਾਰਡਰ ਤੇ ਕਿਸਾਨਾਂ ਨੂੰ ਰੋਕਣਾ ਛੱਡਦਾ, ਸਾਰਾ ਵਿਸ਼ਾ ਇੱਧਰਲਾ ਸਰਸਾ ਸਾਰਾ ਇਹ ਸਾਰੀ ਰੋਡ ਹੀ ਖਾਲੀ ਕਰ ਛੱਡੀ ਆ। ਇੱਥੇ ਸੁਰੱਖਿਆ ਸਾਨੂੰ ਕੋਈ ਜਿਪਸੀ ਨਹੀਂ, ਕੋਈ ਮੋਟਰਸਾਈਕਲ ਤੇ ਨਹੀਂ, ਇੱਕ ਵੀ ਸੁਰੱਖਿਆ ਕਰਮਚਾਰੀ ਨਹੀਂ ਮਿਲਿਆਗਾ।
ਬਿਲਕੁਲ ਨਹੀਂ ਤਾਂ ਡਰਾਈਵਰ ਵੀ ਘਬਰਾ ਜਾਂਦਾ ਇਸ ਤਰੀਕੇ ਦੇ ਹਾਲਾਤਾਂ ਵਿੱਚ ਜੀ।
ਮੈਂ ਕਹਿੰਦਾ ਡਰਾਈਵਰ ਨੇ ਇੰਨਾ ਸੰਤੁਲਨ ਬੈਲੈਂਸ ਰੱਖਿਆ, ਮਾਨਸਿਕ ਤੌਰ ਤੇ ਇੰਨਾ ਪ੍ਰਪੇਅਰਡ ਸੀ, ਜੇ ਇੱਕ ਵੀ ਲੂਜ਼ ਹੋ ਜਾਂਦਾ ਖਤਮ ਸੀ ਸਾਰਾ ਕੁਝ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਇਹ ਹਾਲਾਤ ਹੈ, ਤੁਹਾਨੂੰ ਹਾਲਾਤ ਸਾਂਝੇ ਕਰਵਾਏ ਨੇ, ਕਿਉਂਕਿ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਦਾ ਰਵੱਈਆ ਹੁਣ ਤੱਕ ਤੁਸੀਂ ਵੇਖ ਹੀ ਰਹੇ ਹੋ, ਇਸ ਕਰਕੇ ਦੁੱਖ ਹੈ ਕਿ ਜਿਹੜੇ ਸਾਡੇ ਨੌਜਵਾਨ ਨੇ ਜਾਂ ਭਾਰਤੀ ਜਿਹੜੇ ਡਰਾਈਵਰ ਜਾਂਦੇ ਨੇ, ਉਹਨਾਂ ਨੂੰ ਖੁਦ ਪ੍ਰਪੇਅਰ ਹੋਣਾ ਚਾਹੀਦਾ ਕਿ ਸਮਾਂ ਦੇ ਹਾਲਾਤਾਂ ਦੇ ਨਾਲ ਉਹ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਉਹ ਤੋਂ ਪ੍ਰਪੇਅਰ ਹੈ।
ਧੰਨਵਾਦ।
ਜੁੜੇ ਰਹੋ ਲੋਕ ਰਾਏ ਟੀਵੀ ਦੇ ਨਾਲ। ਧੰਨਵਾਦ।